ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੌਰਾਨ ਹੰਗਾਮਾ ਹੋਇਆ ਏ। ਅਕਾਲੀ ਉਮੀਦਵਾਰ ਦਾ ਬੈਲਟ ਪੇਪਰ ਹੀ ਨਹੀਂ ਆਇਆ, ਜਿਸ ਤੋਂ ਬਾਅਦ ਉੱਥੇ ਅਕਾਲੀ ਵਰਕਰਾਂ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਗਈ ਹੈ। ਤਾਂ ਆਦਮਪੁਰ ਦੇ ਪਿੰਡ ਸਿਕੰਦਰਪੁਰ ਦੇ ਵਿੱਚ ਅਕਾਲੀ ਉਮੀਦਵਾਰ ਦਾ ਬੈਲਟ ਪੇਪਰ ਆ ਜਿਹੜਾ ਉਹ ਨਹੀਂ ਆਇਆ, ਜਿਸ ਤੋਂ ਬਾਅਦ ShiromaniAkaliDal ਦੇ ਵਰਕਰ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਅਤੇ ਰੋਸ ਪ੍ਰਦਰਸ਼ਨ ਕਰਦੇ ਦਿਖਾਈ ਦਿੰਦੇ ਨੇ। ਤਾਂ ShiromaniAkaliDal ਦੇ ਵੱਲੋਂ ਸਰਕਾਰ ਦੇ ਉੱਤੇ ਜਾਣਬੁੱਝ ਕੇ ਅਜਿਹੀ ਗਲਤੀ ਕਰਨ ਦੇ ਦੋਸ਼ ਤੱਕ ਲਗਾ ਦਿੱਤੇ ਗਏ ਨੇ। ਤਾਂ 2 ਘੰਟੇ ਤੋਂ ਇੱਥੇ VOTING ਆ ਜਿਹੜੀ ਉਹ ਰੁਕੀ ਹੋਈ ਹੈ। ਤਾਂ ਪ੍ਰਸ਼ਾਸਨ ਦੇ ਵੱਲੋਂ ਇਸ ਨੂੰ ਗਲਤੀ ਦੱਸਿਆ ਗਿਆ ਹੈ, ਲੇਕਿਨ ਅਕਾਲੀ ਵਰਕਰ ਧਾਂਦਲੀ ਦਾ ਦੋਸ਼ ਲਗਾਉਂਦੇ ਨਜ਼ਰ ਆ ਰਹੇ ਨੇ। ਤਾਂ SDM ਵੀ ਮੌਕੇ ਦੇ ਉੱਤੇ ਪਹੁੰਚੇ ਨੇ। akali dal ਦੇ ਉਮੀਦਵਾਰ ਨੇ ਕਿਹਾ ਕਿ ਜਦ ਸਾਡੇ ਵਰਕਰ ਵੋਟਾਂ ਪਾਉਣ ਗਏ ਤਾਂ ਤੱਕੜੀ ਦਾ ਚੋਣ ਨਿਸ਼ਾਨ ਹੀ ਉੱਥੇ ਨਹੀਂ ਸੀ। ਤਾਂ ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ।
ਤੇ ਡਿੱਗ ਚੁੱਕੀ ਆ, ਸਰਕਾਰ ਨੂੰ ਇਲੈਕਸ਼ਨ ਕਰਾਉਣ ਦੀ ਲੋੜ ਹੀ ਨਹੀਂ, ਸਰਕਾਰ ਸਿੱਧੇ ਹੀ ਬੰਦੇ ਆਪਣੇ ਇਲੈਕਟ ਕਰ ਲਵੇ। ਦੂਸਰੀ ਗੱਲ, ਮੇਨ ਗੱਲ ਆ, ਜਿਹੜੇ ਬੈਲਟ ਪੇਪਰ ਅੰਦਰ ਆਏ ਆ, ਆਰਓ ਸਾਹਿਬ ਦੇ ਸਾਈਨਾਂ ਤੋਂ ਬਿਨਾਂ ਨਹੀਂ ਆ ਸਕਦੇ ਅੰਦਰ। ਇਹ ਕਹਿ ਰਹੇ ਆ ਸਾਡੇ ਤੋਂ ਮਿਸਟੇਕ ਹੋਈ ਹੈ, ਮਿਸਟੇਕ ਨਹੀਂ ਹੈਗੀ, ਇਹ ਧਾਂਦਲੀ ਆ ਸ਼ਰੇਆਮ, ਤਾਂ ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਤੇ ਹੁਣ VOTING ਚੱਲਦੀ ਪਈ ਬਾਈ?
VOTING 2 ਘੰਟੇ ਤੋਂ ਸਟਾਪ ਹੈ ਜੀ। 8 ਵਜੇ ਦੀ VOTING ਸ਼ੁਰੂ ਹੋਈ ਹੈ, ਤਕਰੀਬਨ 10:15 ਹੋ ਗਏ, ਹਾਲੇ 2 ਘੰਟੇ ਹੋ ਗਏ VOTING, ਸਿਰਫ 12-13 ਵੋਟਾਂ ਪਈਆਂ ਸਰ।
ਤੇ ਹੁਣ ਅਧਿਕਾਰੀ ਕੀ ਕਹਿੰਦੇ ਪਏ?
ਅਧਿਕਾਰੀ ਬਸ ਟਾਈਮ ਦੇ ਰਿਹਾ ਹੈ ਸਾਨੂੰ, ਲਾਰੇ ਲੱਪੇ ਲਾ ਰਿਹਾ ਹੈ, ਵੇਟ ਕਰੋ ਵੇਟ ਕਰੋ ਕਰੀ ਜਾ ਰਿਹਾ।
ਵੇਟ ਕਰੋ, ਵੇਟ ਕਰੋ ਕਰੀ ਜਾਂਦੇ ਆ।
ਇਹ ਸਮਾਂ ਵਧਾਉਣ ਦੀ ਕਿਹਾ ਵੀ ਜਿੱਦਾਂ ਜਿੰਨੇ ਘੰਟੇ
ਆਇਓ ਆ, ਹੁਣ SDM ਸਾਹਿਬ ਆਏ ਆ, ਹੁਣ ਦੇਖਦੇ ਕੀ ਕਰਦੇ ਆ।
ਭਾਲੀ ਸੜੀਵਾਲ, ਉਮੀਦਵਾਰ ShiromaniAkaliDal ਜ਼ਿਲ੍ਹਾ ਪ੍ਰੀਸ਼ਦ ਜਨੂਰ ਸਿੰਘਾ ਜ਼ੋਨ ਨੰਬਰ 3, ਇਹ 99 ਨੰਬਰ ਬੂਥ ਸਿਕੰਦਰਪੁਰ ਮੇਰੇ ਜ਼ਿਲ੍ਹਾ ਪ੍ਰੀਸ਼ਦ ਚ ਪੈਂਦਾ ਆ। ਤੋ ਜਦੋਂ ਸਵੇਰੇ ਪੋਲਿੰਗ ਸ਼ੁਰੂ ਹੋਈ ਆ, ਜਦੋਂ ਬੈਲਟ ਪੇਪਰ ਖੋਲ੍ਹਿਆ ਤੇ ਤੱਕੜੀ ਨਿਸ਼ਾਨ ਦਾ ਬੈਲਟ ਪੇਪਰ ਨਹੀਂ ਇੱਥੇ ਆਇਆ। ਸੋ ਸਰਕਾਰ ਧਾਂਦਲੀ ਕਰਨੀ ਚਾਹੁੰਦੀ ਹੈ ਇਹੋ ਜਿਹੇ ਕੰਮ ਕਰਕੇ। ਸੋ ਸਾਡੀ ਕੜੇ ਸ਼ਬਦਾਂ ਵਿੱਚ ਨਿੰਦਾ ਆ, ਸਰਕਾਰ ਨੂੰ ਚੇਤਾਵਨੀ ਆ ਕਿ ਇਹੋ ਜਿਹੇ ਕੰਮਾਂ ਤੋਂ ਸਰਕਾਰ ਬਾਜ ਆ ਜਾਵੇ, ਕਿਉਂਕਿ ਅਸੀਂ ਝੁਕਣਾ ਨਹੀਂ ਸਰਕਾਰ ਦੇ ਅੱਗੇ। ਅਸੀਂ ਸਰਕਾਰ ਦਾ ਜਿੰਨਾ ਹੋਇਆ ਓਨਾ ਡਟਵਾਂ ਵਿਰੋਧ ਕਰਾਂਗੇ, ਕਿਉਂਕਿ ਸਰਕਾਰ ਧਾਂਦਲੀ ਕਰਕੇ ਜਿੱਤ ਕੇ ਅੱਗੇ ਆਉਣਾ ਚਾਹੁੰਦੀ ਆ, ਕਿਉਂਕਿ ਲੋਕ ਸਰਕਾਰ ਨੂੰ ਮੂੰਹ ਨਹੀਂ ਲਾ ਰਿਹਾ, ਲੋਕ ਪਿੰਡਾਂ 'ਚ ਵਿਰੋਧ ਕਰਨ ਰਹੇ ਹੋ ਆ। ਸੋ ਹੁਣ ਇੱਦਾਂ ਦੇ ਹੱਥ ਕੰਡੇ ਅਪਣਾ ਕੇ ਜਿਹੜੀ ਸਰਕਾਰ ਆ ਉਹ ਸਾਨੂੰ ਹਰਾਉਣਾ ਚਾਹੁੰਦੀ ਆ। ਸੋ ਸਰਕਾਰ ਨੂੰ ਮੇਰੀ ਚੇਤਾਵਨੀ ਆ ਕਿ ਇਹੋ ਜਿਹੇ ਕੰਮ ਬੰਦ ਕਰ ਦੇਵੇ, ਵਧੀਆ ਤਰੀਕੇ ਨਾਲ ਸ਼ਾਂਤਮਈ ਵੋਟਾਂ ਕਰਾਉਣ। ਅਸੀਂ ਸਰਕਾਰ ਦਾ ਸ਼ਾਂਤਮਈ ਤਰੀਕੇ ਸਾਥ ਦੇਵਾਂਗੇ, ਪਰ ਜੇ ਧੱਕਾ ਕਰਨਗੇ ਤਾਂ ਅਸੀਂ ਡਟਵਾਂ ਵਿਰੋਧ ਕਰਾਂਗੇ ਇਹਨਾਂ ਦਾ।
ਭਾਈ, 8 ਵਜੇ ਤੋਂ ਵੋਟਾਂ ਸ਼ੁਰੂ ਤਾਂ ਹੁਣ 10 ਵੱਜ ਚੁੱਕੇ ਤੇ ਹੁਣ ਤੱਕ ਤਾਂ ਤੁਹਾਡੇ ਤਾਂ ਸਟੈਂਪਾਂ ਨਹੀਂ ਲੱਗੀਆਂ ਹੋਣੀਆਂ।
ਕਿਉਂ ਜੀ, ਜਦ ਬੈਲਟ ਪੇਪਰ ਨਹੀਂ ਤਾਂ ਵੋਟ ਕਿੱਥੋਂ ਪੈਣੀ ਸੀਗੀ?
ਤਕਰੀਬਨ 2 ਘੰਟੇ ਲੇਟ ਹੋ ਚੁੱਕੇ ਆ ਜੀ।
2 ਘੰਟੇ ਵੋਟਾਂ ਲੇਟ ਹੋ ਗਈਆਂ ਆ। ਸੋ ਬੈਲਟ ਪੇਪਰ ਹੀ ਨਹੀਂ ਹੈਗਾ ਉਹਦਾ। ਜਦੋਂ ਸਾਡੇ ਵਰਕਰ ਵੋਟਾਂ ਪਾਉਣ ਗਏ, ਉਦੋਂ ਦੇਖਿਆ ਤੱਕੜੀ ਨਿਸ਼ਾਨ ਹੈ ਨਹੀਂ। ਲੋਕਾਂ ਦੇ ਵਿੱਚ ਰੋਸ ਆਇਆ ਵੀ ਸਾਡਾ ਸਿੰਬਲ ਇਹ ਹੈ ਨਹੀਂਗਾ। ਤੇ ਫਿਰ ਮੈਨੂੰ ਇਹਨਾਂ ਨੇ ਫੋਨ ਕੀਤਾ ਬਾ 8:10 ਤੇ ਇੱਥੇ ਮੈਂ ਪਹੁੰਚ ਗਿਆ। ਜਦੋਂ ਮੈਂ ਦੇਖਿਆ ਤਾਂ ਮੇਰਾ ਸਿੰਬਲ ਹੀ ਨਹੀਂ ਹੈਗਾ ਇੱਥੇ। ਸੋ ਸਰਕਾਰ ਧਾਂਦਲੀ ਕਰਨਾ ਚਾਹੁੰਦੀ ਆ, ਧਾਂਦਲੀ ਨਾਲ ਜਿੱਤਣਾ ਚਾਹੁੰਦੀ ਆ। ਸੋ ਮੇਰੀ ਸਰਕਾਰ ਨੂੰ ਚੇਤਾਵਨੀ ਹੈ, ਇੱਦਾਂ ਦੇ ਕਿਹੜੇ ਹੱਥ ਕੰਡੇ ਅਪਣਾਉਣੇ ਇਹ ਬੰਦ ਕਰ ਦੇਵੇ। ਮੈਨੂੰ ਇਹਦਾ ਜਿੱਥੋਂ ਤੱਕ ਵੀ ਵਿਰੋਧ ਕਰਨਾ ਪਿਆ ਮੈਂ ਕਰੂੰਗਾ, ਜਿੰਨਾ ਮੈਨੂੰ ਐਜੀਟੇਸ਼ਨ ਕਰਨੀ ਮੈਂ ਕਰੂੰਗਾ, ਮੈਂ ਪਿੱਛੇ ਨਹੀਂ ਹਟੂੰਗਾ। ਮੈਂ ਸਰਕਾਰ ਦੇ ਦਬਾਅ ਅੱਗੇ, ਮੈਂ ਸਰਕਾਰ ਦੇ ਪ੍ਰੈਸ਼ਰ ਅੱਗੇ ਕਿਸੇ ਵੀ ਕੀਮਤ ਝੁਕਾਂਗਾ ਨਹੀਂ।